ਕੈਨੇਡਾ ਅਤੇ ਅਮਰੀਕਾ ਵਿੱਚ ਟੈਰਿਫ ਤੋਂ ਬਾਅਦ ਹਾਲਾਤ ਤਣਾਅਪੂਰਨ ਹੁੰਦੇ ਜਾ ਰਹੇ ਨੇ। ਤਾਂ ਕੈਨੇਡਾ ਦੇ ਵੱਲੋਂ ਅਮਰੀਕਾ ਦੀ ਯਾਤਰਾ ਕਰਨ ਵਾਲਿਆਂ ਨੂੰ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਤਾਂ ਇਸ ਐਡਵਾਈਜ਼ਰੀ ਤੋਂ ਬਾਅਦ ਕੈਨੇਡਾ ਤੋਂ ਅਮਰੀਕਾ ਜਾਣ ਵਾਲਿਆਂ ਦੀ ਗਿਣਤੀ ਹੋਰ ਵੀ ਘਟ ਸਕਦੀ ਹੈ। ਅਮਰੀਕਾ ਦੀ ਯਾਤਰਾ ਕਰਨ ਦੀ ਯੋਜਨਾ ਬਣਾ ਰਹੇ ਕੈਨੇਡੀਅਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਸਰਹੱਦੀ ਲਾਂਘਿਆਂ ਉੱਤੇ ਸਖਤ ਜਾਂਚ ਦੇ ਲਈ ਤਿਆਰ ਰਹਿਣ ਅਤੇ ਅਮਰੀਕੀ ਸਰਹੱਦੀ ਅਧਿਕਾਰੀਆਂ ਨਾਲ ਪੂਰਾ ਸਹਿਯੋਗ ਕਰਨ, ਨਹੀਂ ਤਾਂ ਹਿਰਾਸਤ ਅਤੇ ਦੇਸ਼ ਨਿਕਾਲਾ ਦਾ ਜੋਖਮ ਆ ਜਿਹੜਾ ਉਹ ਹੋ ਸਕਦਾ ਹੈ। ਤਾਂ ਸ਼ੁੱਕਰਵਾਰ ਨੂੰ ਜਾਰੀ ਕੀਤੇ ਗਏ ਇੱਕ ਟਰੈਵਲ ਐਡਵਾਈਜ਼ਰੀ ਦੇ ਵਿੱਚ ਕੈਨੇਡਾ ਸਰਕਾਰ ਨੇ ਯਾਤਰੀਆਂ ਨੂੰ ਸਾਵਧਾਨ ਕੀਤਾ ਹੈ ਕਿ ਉਹ ਜ਼ਮੀਨੀ ਪ੍ਰਵੇਸ਼ ਸਥਾਨਾਂ ਤੇ ਇਲੈਕਟ੍ਰਾਨਿਕ ਡਿਵਾਈਸਾਂ ਦੀ ਪੂਰੀ ਪੁੱਛਗਿੱਛ ਅਤੇ ਸੰਭਾਵੀ ਤਲਾਸ਼ੀ ਦੀ ਉਮੀਦ ਕਰਨ। ਇਹ ਸਲਾਹ ਦਿੱਤੀ ਗਈ ਹੈ ਕਿ ਕੈਨੇਡੀਅਨਾਂ ਨੂੰ ਅਮਰੀਕੀ ਸਰਹੱਦੀ ਏਜੰਟਾਂ ਨਾਲ ਸਾਰੀਆਂ ਗੱਲਾਂ ਬਾਤਾਂ ਦੌਰਾਨ ਹਦਾਇਤਾਂ ਦੀ ਪਾਲਣਾ ਕਰਨੀ ਹੋਵੇਗੀ। ਅਜਿਹਾ ਕਰਨ ਵਿੱਚ ਅਸਫਲ ਰਹਿਣ ਦੇ ਉੱਤੇ ਨਤੀਜੇ ਵਜੋਂ ਹਿਰਾਸਤ ਦੇ ਵਿੱਚ ਲਿਆ ਜਾ ਸਕਦਾ ਹੈ। ਇਹ ਸਲਾਹ ਓਟਾਵਾ ਅਤੇ ਵਾਸ਼ਿੰਗਟਨ ਵਿੱਚ ਚੱਲ ਰਹੇ ਕੂਟਨੀਤਿਕ ਤਣਾਅ ਦੇ ਵਿਚਕਾਰ ਆਈ ਹੈ, ਜੋ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਲਗਾਏ ਗਏ ਵਪਾਰਕ ਟੈਰਿਫਾਂ ਦੀ ਲਹਿਰ ਨਾਲ ਤੇਜ਼ ਹੋ ਗਿਆ ਹੈ। ਤਾਂ ਰਾਜਨੀਤਿਕ ਟਕਰਾਅ ਦਾ ਸਰਹੱਦ ਪਾਰ ਯਾਤਰਾ ਉੱਤੇ ਖਾਸ ਕਰਕੇ ਬ੍ਰਿਟਿਸ਼ ਕੋਲੰਬੀਆ ਤੋਂ ਠੰਡਾ ਪ੍ਰਭਾਵ ਪਿਆ ਹੈ। ਹਾਲ ਹੀ ਦੇ ਵਿੱਚ ਬਾਰਡਰ ਕ੍ਰਾਸਿੰਗ ਡੇਟਾ ਅਨੁਸਾਰ ਸਰੀ BC ਦੇ ਨੇੜੇ ਪੀਸ ਆਰਚ ਕ੍ਰਾਸਿੰਗ ਤੋਂ ਲੰਘਣ ਵਾਲੇ ਵਾਹਨਾਂ ਦੀ ਗਿਣਤੀ ਵਿੱਚ ਵੱਡੀ ਗਿਰਾਵਟ ਆਈ ਹੈ। ਇਸ ਸਾਲ 17 ਮਾਰਚ ਤੇ 24 ਮਾਰਚ ਨੂੰ ਸਿਰਫ 3300 ਵਾਹਨ ਇੱਥੋਂ ਗੁਜ਼ਰੇ ਨੇ, ਜਦਕਿ 2024 ਦੇ ਵਿੱਚ ਇਸ ਵੇਲੇ 10,100 ਤੋਂ ਵੱਧ ਕ੍ਰਾਸਿੰਗਾਂ ਨੇ ਜਿਹੜੀਆਂ ਉਹ ਹੋਈਆਂ ਸਨ। ਤਾਂ ਆਵਾਜਾਈ ਦੇ ਵਿੱਚ ਗਿਰਾਵਟ ਕੈਨੇਡੀਅਨ ਯਾਤਰੀਆਂ ਵਿੱਚ ਇੱਕ ਵੱਡੀ ਝਿਜਕ ਨੂੰ ਦਰਸਾ ਰਹੀ ਹੈ। ਬਦਲਵੇਂ ਰਾਜਨੀਤਿਕ ਮਾਹੌਲ ਕਾਰਨ ਕਈ ਯੋਜਨਾਬੱਧ ਯਾਤਰਾਵਾਂ ਪਹਿਲਾਂ ਹੀ ਰੱਦ ਕੀਤੀਆਂ ਗਈਆਂ ਨੇ ਅਤੇ ਇੱਕ ਮੋਨਕਟਨ ਹਾਈ ਸਕੂਲ ਬੈਂਡ ਨੇ ਨਿਊਯਾਰਕ ਸਿਟੀ ਦੀ ਇੱਕ ਨਿਰਧਾਰਿਤ ਪ੍ਰਦਰਸ਼ਨ ਲਈ ਯਾਤਰਾ ਰੱਦ ਕਰ ਦਿੱਤੀ ਹੈ ਅਤੇ ਉੱਤਰੀ ਅਮਰੀਕੀ ਇੰਟਰਫੇਥ ਨੈਟਵਰਕ ਨੇ ਅਮਰੀਕੀ ਭਾਗੀਦਾਰਾਂ ਲਈ ਸਰਹੱਦ ਪਹੁੰਚ ਦੇ ਆਲੇ ਦੁਆਲੇ ਅਨੁਸ਼ਿਸ਼ਟਤਾ ਦਾ ਹਵਾਲਾ ਦਿੰਦੇ ਹੋਏ ਨੋਵਾ ਸਕੋਸ਼ੀਆ ਵਿੱਚ ਇੱਕ ਵੱਡਾ ਇਕੱਠ ਮੁਲਤਵੀ ਕਰ ਦਿੱਤਾ ਹੈ। ਯਾਤਰੀਆਂ ਦੀਆਂ ਚਿੰਤਾਵਾਂ ਵਿੱਚ ਵਾਧਾ 11 ਅਪ੍ਰੈਲ ਤੋਂ ਲਾਗੂ ਹੋਣ ਵਾਲੀ ਇੱਕ ਨਵੀਂ ਯੂਐਸ ਐਂਟਰੀ ਸ਼ਰਤ ਨਾਲ ਹੋਇਆ ਹੈ। ਇਸ ਨਿਯਮ ਦੇ ਤਹਿਤ ਕੈਨੇਡੀਅਨ ਅਤੇ ਹੋਰ ਵਿਦੇਸ਼ੀ ਨਾਗਰਿਕ ਜੋ 30 ਦਿਨਾਂ ਤੋਂ ਵੱਧ ਸਮੇਂ ਲਈ ਅਮਰੀਕਾ ਵਿੱਚ ਰਹਿਣ ਦੀ ਯੋਜਨਾ ਬਣਾ ਰਹੇ ਹਨ, ਖਾਸ ਕਰਕੇ ਜਿਹੜੇ ਜ਼ਮੀਨੀ ਰਸਤੇ ਤੋਂ ਦਾਖਲ ਹੁੰਦੇ ਨੇ, ਤਾਂ ਉਹਨਾਂ ਨੂੰ ਅਧਿਕਾਰੀਆਂ ਨਾਲ ਰਜਿਸਟਰ ਹੋਣਾ ਚਾਹੀਦਾ ਹੈ ਜਾਂ ਫਿਰ ਜੁਰਮਾਨੇ ਜਾਂ ਸੰਭਾਵੀ ਕੁਕਰਮ ਦੇ ਦੋਸ਼ਾਂ ਸਮੇਤ ਜੁਰਮਾਨੇ ਦਾ ਸਾਹਮਣਾ ਕਰਨਾ ਪਵੇਗਾ, ਜਦੋਂ ਕਿ ਹਵਾਈ ਯਾਤਰੀਆਂ ਨੂੰ ਪਹੁੰਚਣ ਤੇ ਪਹਿਲਾਂ ਹੀ ਇੱਕ I-94 ਦਾਖਲਾ ਫਾਰਮ ਪ੍ਰਾਪਤ ਹੁੰਦਾ ਏ।
ਇਹ ਨਵੀਂ ਨੀਤੀ ਲੈਂਡ ਕ੍ਰਾਸਿੰਗਾਂ ਨੂੰ ਨਿਸ਼ਾਨਾ ਬਣਾਉਂਦੀ ਹੈ ਅਤੇ ਖਾਸ ਤੌਰ ਤੇ 10 ਲੱਖ ਤੋਂ ਵੱਧ ਕੈਨੇਡੀਅਨ ਸਨੋਬਰਡਜ਼ ਨੂੰ ਪ੍ਰਭਾਵਿਤ ਕਰੇਗੀ, ਜਿਹੜੇ ਅਮਰੀਕਾ ਵਿੱਚ ਸਰਦੀਆਂ ਬਿਤਾਉਂਦੇ ਨੇ। ਤਾਂ ਕੈਨੇਡੀਅਨ ਸਰਕਾਰ ਯਾਤਰੀਆਂ ਨੂੰ ਇਹ ਵੀ ਯਾਦ ਦਿਵਾ ਰਹੀ ਹੈ ਕਿ ਉਹ ਸੰਯੁਕਤ ਰਾਜ ਅਮਰੀਕਾ ਵਿੱਚ ਹਰ ਸਮੇਂ ਆਪਣੀ ਕਾਨੂੰਨੀ ਸਥਿਤੀ ਦੀ ਪੁਸ਼ਟੀ ਕਰਨ ਵਾਲੇ ਦਸਤਾਵੇਜ਼ ਆਪਣੇ ਨਾਲ ਰੱਖਣ। ਅਮਰੀਕੀ ਸਰਹੱਦਾਂ ਉੱਤੇ ਬਦਲਦੇ ਨਿਯਮਾਂ ਨੂੰ ਸਖਤੀ ਨਾਲ ਲਾਗੂ ਕਰਨ ਦੇ ਨਾਲ ਕੈਨੇਡੀਅਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਸਰਹੱਦ ਪਾਰ ਯਾਤਰਾ ਯੋਜਨਾਵਾਂ ਬਣਾਉਣ ਤੋਂ ਪਹਿਲਾਂ ਸੂਚਿਤ ਅਤੇ ਤਿਆਰ ਰਹਿਣ।